Khuaspur Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਇਸ ਵੇਲੇ ਜਿਹੜੀ ਹੈ ਤੁਹਾਨੂੰ ਇੱਕ ਨਵੀਂ ਜਾਣਕਾਰੀ ਆਪਾਂ ਆਪਣੇ ਚੈਨਲ ਦੇ ਉੱਪਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਅ, ਉੱਨੀ ਤਰੀਕ ਨੂੰ ਜਿਹੜਾ ਆ ਧੰਨ ਧੰਨ ਸ਼ਹੀਦ ਬਾਬਾ ਮਤੀ ਸਾਹਿਬ ਜੀ ਅ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜਿਹੜਾ ਆ ਉਹਨਾਂ ਦੀ ਦੇਖ ਰੇਖ ਹੇਠ ਜਿਹੜਾ ਆ ਬਾਬਾ ਮਤੀ ਸਾਹਿਬ ਜੀ ਮੈਮੋਰੀਅਲ ਸਕੂਲ ਜਿਹੜਾ ਚਲਾਇਆ ਜਾ ਰਿਹਾ, ਉਹਦਾ ਜਿਹੜਾ ਉਦਘਾਟਨ ਕੀਤਾ ਜਾਣਾ ਹੈ। ਤੇ ਤੁਸੀਂ ਦੇਖ ਰਹੇ ਹੋ, ਇਹ ਉਹ ਸਕੂਲ ਹੈ ਜਿੱਥੇ ਆਪਾਂ ਅੱਜ ਤੁਹਾਨੂੰ ਜਿਹੜਾ ਦਿਖਾ ਰਹੇ ਹਾਂ। ਇਹ ਉਹ ਸਕੂਲ ਹੈ ਜਿੱਥੇ ਅ, ਧੰਨ ਧੰਨ ਸ਼ਹੀਦ ਬਾਬਾ ਮਤੀ ਸਾਹਿਬ ਜੀ ਪ੍ਰਬੰਧਕ ਕਮੇਟੀ ਜਿਹੜੀ ਹੈਗੀ ਆ, ਉਹਨਾਂ ਦੇ ਅਧੀਨ ਇਹ ਜਿਹੜਾ ਸਕੂਲ ਹੁਣ ਆ ਚੁੱਕਾ। ਤੇ ਇਸ ਸਕੂਲ ਦੀ ਜਿਹੜੀ ਨੁਹਾਰ ਤੁਸੀਂ ਦੇਖ ਰਹੇ ਹੋ, ਅੱਗੇ ਨਾਲੋਂ ਬਹੁਤ ਵਧੀਆ ਬਦ ਬਦਲ ਚੁੱਕੀ ਆ। ਤੇ ਅ, ਸੰਤ ਬਾਬਾ ਜਨਕ ਸਿੰਘ ਜੀ ਡੇਰਾ ਸੰਤਪੁਰਾ ਜੱਬੜ ਤੋਂ ਇਸ ਜਿਹੜਾ ਹੈ ਅ, ਸਕੂਲ ਦਾ ਉਦਘਾਟਨ ਕਰਨਗੇ। ਤੇ ਅ, ਅਸੀਂ ਤੁਹਾਨੂੰ ਜਿਹੜੇ ਆ ਇਸ ਸਕੂਲ ਦੇ ਪ੍ਰਿੰਸੀਪਲ ਸਾਹਿਬ ਜੀ ਦੇ ਨਾਲ ਵੀ ਆਪਾਂ ਜਿਹੜੀ ਇਹ ਗੱਲਬਾਤ ਅ, ਕਰਵਾਉਂਦੇ ਆ, ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਜੁੜੇ ਰਹੋ khuaspur Tv ਦੇ ਨਾਲ।
ਮੈਂ Teja Singh, principal, Shaheed Baba Mati Memorial Public High School, Daroli Kalan, Jalandhar. ਇੱਥੋਂ ਇਸ ਸਕੂਲ ਦਾ ਸਟਾਫ ਜਿਹੜਾ ਹੈ ਸਾਰਾ ਵੈਲ ਐਜੂਕੇਟਡ ਹੈ। ਪਿਛਲੇ ਕਾਫੀ ਸਾਲਾਂ ਤੋਂ ਜਿਹੜੇ ਹੈਗੇ ਆ ਰਿਜ਼ਲਟ ਜਿਹੜੇ ਉਹ ਸੈਂਟ ਪਰਸੈਂਟ ਆ ਰਹੇ ਹਨ ਅਤੇ ਉਸ ਦੇ ਨਾਲ ਜਿਹੜਾ ਆ ਵਿਦਿਆਰਥੀ ਜਿਹੜੇ ਆ ਜ਼ਿਆਦਾਤਰ ਜਿਹੜੇ ਹੈਗੇ ਆ ਉਹ ਅੱਸੀ ਪਰਸੈਂਟ ਤੋਂ ਉੱਤੇ ਜਿਹੜੇ ਆ ਨੰਬਰ ਪ੍ਰਾਪਤ ਕਰਦੇ ਹਨ। ਇਹ ਸਾਰਾ ਜਿਹੜਾ ਹੈ ਸਟਾਫ ਦੀ ਮਿਹਨਤ ਦੇ ਸਦਕਾ ਹੀ ਜਿਹੜਾ ਆ ਉਹ ਹੁੰਦਾ ਹੈ ਅਤੇ ਸਟਾਫ ਜਿਹੜਾ ਬਹੁਤ ਜਿਹੜਾ ਹੈਗਾ ਆ ਮਿਹਨਤੀ ਔਰ ਮਿਲਣਸਾਰ ਹੈਗਾ ਆ। ਵਿਦਿਆਰਥੀਆਂ ਦੇ ਨਾਲ ਜਿਹੜਾ ਆ ਹਰ ਤਰ੍ਹਾਂ ਦਾ ਜਿਹੜਾ ਪਿਆਰ ਭਰਿਆ ਜਿਹੜਾ ਸਲੂਕ ਕਰਦੇ ਨੇ। ਸੋ ਉੱਨੀ ਨੂੰ ਉੱਨੀ ਤਰੀਕ ਨੂੰ ਜਿਹੜਾ ਹੈ ਇਹ ਸਕੂਲ ਦਾ ਐਨੂਅਲ ਫੰਕਸ਼ਨ ਹੋਣਾ ਹੈ ਅਤੇ ਉਸ ਦੇ ਵਿੱਚ ਜਿਹੜਾ ਹੈਗਾ ਆ ਕਿ ਸਾਰੇ ਜਿਹੜੇ ਆ ਵਿਦਿਆਰਥੀ ਫਸਟ, ਸੈਕਿੰਡ ਅਤੇ ਥਰਡ ਆਉਣ ਵਾਲੇ ਵਿਦਿਆਰਥੀਆਂ ਨੂੰ ਇਨਾਮ ਜਿਹੜੇ ਆ ਦਿੱਤੇ ਜਾਣਗੇ। ਉੱਨੀ ਤਰੀਕ ਦਾ ਜਿਹੜਾ ਫੰਕਸ਼ਨ ਹੈ ਉਹ ਜਥੇਦਾਰ ਮਨੋਹਰ ਸਿੰਘ ਦੀ ਅਗਵਾਈ ਹੇਠ ਜਿਹੜਾ ਆ ਉਹ ਹੋ ਰਿਹਾ ਹੈ। ਸੋ ਉਸ ਦੇ ਜਿਹੜੇ ਹੈਗੇ ਵਿਦਿਆਰਥੀਆਂ ਨੂੰ ਜਿਹੜੇ ਆ ਉਹ ਫਸਟ, ਸੈਕਿੰਡ, ਥਰਡ ਆਉਣ ਵਾਲਿਆਂ ਨੂੰ ਇਨਾਮ ਦਿੱਤੇ ਜਾਣਗੇ। ਇਸ ਦੇ ਨਾਲ ਹੀ ਨਵੀਂ ਕਮੇਟੀ ਦੇ ਆਉਣ ਦੇ ਨਾਲ ਜਿਹੜਾ ਹੈਗਾ ਸਕੂਲ ਦਾ ਜਿਹੜਾ ਹੈਗਾ ਕਾਫੀ ਜਿਹੜੀ ਆ ਨੁਹਾਰ ਬਦਲੀ ਹੈ। ਸਕੂਲ ਦਾ ਜਿਹੜਾ ਹੈਗਾ ਆ ਕਿ ਪੇਂਟ ਜਿਹੜਾ ਉਹ ਕਰਾ ਦਿੱਤਾ ਗਿਆ ਹੈ, ਹੋਰ ਜਿਹੜੀ ਵੀ ਕੋਈ ਘਾਟ ਹੈਗੀ ਉਹ ਪੂਰੀ ਕਰ ਦਿੱਤੀ ਗਈ ਹੈਗੀ ਆ। ਅਤੇ ਨਰਸਰੀ ਕਲਾਸ ਦੇ ਜਿਹੜਾ ਐਨੂਅਲ ਜਿਹੜੀ ਫੀਸ ਹੈ, ਅੱਗੇ ਚੌਂਤੀ ਸੌ ਰੁਪਈਆ ਸੀ, ਉਹ ਸਤਾਰਾਂ ਸੌ ਰੁਪਏ ਜਿਹੜੀ ਹੈਗੀ ਆ ਕਰ ਦਿੱਤੀ ਗਈ ਹੈ। ਨਰਸਰੀ, ਐਲ ਕੇ ਜੀ, ਯੂ ਕੇ ਜੀ ਜਿਹੜੀਆਂ ਕਿਤਾਬਾਂ ਹਨ ਉਹ ਜਿਹੜੀਆਂ ਹਾਫ ਰੇਟ 'ਤੇ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ। ਇਸ ਕਰਕੇ ਜਿਹੜਾ ਹੈ ਇਲਾਕੇ ਦੇ ਇਹ ਵਾਸੀਆਂ ਨੂੰ ਵੱਧ ਤੋਂ ਵੱਧ ਜਿਹੜੀ ਹੈਗੀ ਆ ਬੇਨਤੀ ਕੀਤੀ ਜਾਂਦੀ ਹੈ ਕਿ ਆਪਣੇ ਬੱਚਿਆਂ ਨੂੰ ਜਿਹੜਾ ਸਕੂਲ ਵਿੱਚ ਪਾ ਕੇ ਚੰਗੀ ਸਿੱਖਿਆ ਜਿਹੜੀ ਹੈਗੀ ਆ ਉਹ ਪ੍ਰਾਪਤ ਕਰਨ।